125 ਗੁਰਦੁਆਰਾ ਸਾਹਿਬ ਤੇ ਹਮਲੇ ਹੋਏ, ਉੱਥੇ ਕਿਹੜਾ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਜਾਂ ਕੋਈ ਖਾੜਕੂ ਸਿੰਘ ਸੀਗੇ ਜਾਂ ਉੱਥੇ AK-47 ਸੀ ਜਾਂ ਉੱਥੇ ਬੰਬ ਸੀਗਾ। ਦੂਜੇ ਪਾਸੇ ਇੱਕ ਉਹ ਆਈਡੀਓਲੋਜੀ ਫਿਲਾਸਫੀ ਹੈਗੀ ਆ ਜਿਹੜੀ ਕਹਿੰਦੀ ਹੈਗੀ ਆ ਜੇ ਸ਼ੂਦਰ ਸ਼ਬਦ ਸੁਣਦਾ ਤੇ ਉਹਦੇ ਕੰਨ ਦੇ ਵਿੱਚ ਸਿੱਕਾ ਢਾਲ ਕੇ ਪਾ ਦਿਓ, ਜੇ ਸ਼ਬਦ ਜਾਂ ਕੁਛ ਵੀ ਚੀਜ਼ ਪੜ੍ਹਦਾ ਉਹਦੀ ਜੀਭ ਕੱਟ ਦਿਓ, ਜੇ ਲਿਖਦਾ ਹੱਥ ਕੱਟ ਦਿਓ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਸੁਰਿੰਦਰਪਾਲ ਸਿੰਘ। ਆਪਾਂ 1 ਨਵੰਬਰ ਤੋਂ ਲੈ ਕੇ 3 ਨਵੰਬਰ ਤੱਕ ਜੋ ਵੱਖ-ਵੱਖ ਥਾਵਾਂ ਤੇ, ਦੇਸ਼ ਦੇ ਵੱਖ-ਵੱਖ ਥਾਵਾਂ ਤੇ ਸਿੱਖਾਂ ਦਾ ਕਤਲੇਆਮ ਹੋਇਆ, ਉਸ ਮਸਲੇ ਤੇ ਅਸੀਂ ਗੱਲਬਾਤ ਕਰਾਂਗੇ। ਤੇ ਸਾਡੇ ਨਾਲ ਨੇ ਭਾਈ ਬਲਜਿੰਦਰ ਸਿੰਘ ਕੋਟਭਾਰਾ, ਜੋ ਉੱਘੇ ਪੱਤਰਕਾਰ ਰਹੇ ਨੇ, ਅੱਜ ਕੱਲ੍ਹ ਉਹ ਐਜ ਏ ਰਾਈਟਰ ਕੰਮ ਕਰ ਰਹੇ ਨੇ ਤੇ ਉਹਨਾਂ ਦੀਆਂ ਕਈ ਕਿਤਾਬਾਂ ਆਈਆਂ। ਇਹਨਾਂ ਤੋਂ ਸਮਝਾਂਗੇ ਵੀ ਜਿਹੜਾ ਇਹ ਕਤਲੇਆਮ ਸੀਗਾ, ਇਹਦੇ ਪਿੱਛੇ ਕੀ ਸਾਜ਼ਿਸ਼ ਸੀ, ਕਿਹਦਾ ਇਹ ਗੇਮ ਪਲਾਨ ਸੀਗਾ ਤੇ ਕਿਉਂ ਇਹ ਵਾਪਰਿਆ। ਇਹ ਸਾਰੀਆਂ ਗੱਲਾਂ ਬਾਤਾਂ ਅਸੀਂ ਕਰਾਂਗੇ। ਸਵਾਗਤ ਕਰਦੇ ਹਾਂ ਜੀ ਤੁਹਾਡਾ।
ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਅੱਛਾ, ਸਭ ਤੋਂ ਪਹਿਲਾਂ ਕੋਟਭਾਰਾ ਸਾਹਿਬ, ਤੁਸੀਂ ਵੀ ਇਹ ਚੀਜ਼ਾਂ 'ਚੋਂ ਵਿਚਰ ਰਹੇ ਹੋ, ਲਿਖ ਪੜ੍ਹ ਰਹੇ ਹੋ। ਜੇ ਆਪਾਂ 1 ਨਵੰਬਰ ਤੋਂ ਗੱਲ ਕਰੀਏ, ਇੰਦਰਾ ਗਾਂਧੀ ਦੇ ਕਤਲ ਤੋਂ ਬਾਅਦ 1 ਨਵੰਬਰ ਤੋਂ 3 ਨਵੰਬਰ ਤੱਕ ਜੋ ਨੰਗਾ ਨਾਚ ਇਸ ਦੇਸ਼ ਦੇ ਵਿੱਚ ਵੱਖ-ਵੱਖ ਥਾਵਾਂ ਤੇ, ਦਿੱਲੀ, ਬੋਕਾਰੋ ਥਾਵਾਂ ਤੇ ਹੋਇਆ, ਇਹਦੇ ਪਿੱਛੇ ਤੁਸੀਂ ਕੀ ਮੰਨਦੇ ਹੋ, ਕੀ ਸਾਜ਼ਿਸ਼ ਸੀਗੀ?
ਇੱਕ ਤਾਂ ਜਿਹੜੀ ਮੇਨ ਗੱਲ ਆ ਜਿੱਥੋਂ ਸ਼ੁਰੂਆਤ ਹੁੰਦੀ ਹੈ ਨਾ, ਜਿਵੇਂ ਕਿਹਾ ਜਾਂਦਾ ਵੀ ਭਾਈਚਾਰਕ ਸਾਂਝ ਆ, ਅਸੀਂ ਨਹੀਂ ਕਹਿੰਦੇ ਵੀ ਇਹ ਨਹੀਂ ਹੋਣੀ ਚਾਹੀਦੀ ਜਾਂ ਹੋਰ ਇਦਾਂ ਦੀ ਹੈਗੀ ਆ ਵੀ ਕੋਈ ਫਿਰਕੂ ਤਣਾਅ ਵਧੇ, ਪਰ ਗੱਲ ਤਾਂ ਇਹ ਇੱਕ ਆਈਡੀਓਲੋਜੀ ਹੈਗੀ ਆ ਸਿੱਖ ਧਰਮ ਦੀ। ਇੱਕ ਇਹ ਆਈਡੀਓਲੋਜੀ ਜਿਹੜਾ ਸਰਬੱਤ ਦਾ ਭਲਾ ਹੈ ਉਹ ਚਾਹੁੰਦੇ ਨੇ। ਉਹ ਇਕੱਲੇ ਮਨੁੱਖ ਦਾ ਨਹੀਂ, ਜਿੰਨੇ ਜੀਵ ਜੰਤੂ ਆ, ਕੁਦਰਤ ਕਾਇਨਾਤ ਹੈਗਾ, ਉਹਦਾ ਭਲਾ ਉਹਨਾਂ ਦੀ ਆਈਡੀਓਲੋਜੀ ਦੇ ਵਿੱਚ, ਫਿਲਾਸਫੀ ਦੇ ਵਿੱਚ ਇਹ ਲਿਖਿਆ ਹੋਇਆ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ। ਦਸਾਂ ਗੁਰੂਆਂ ਦੇ ਕਿਸੇ ਨਾ ਕਿਸੇ ਢੰਗ ਨਾਲ ਉਹਨਾਂ ਦੇ ਜਿਹੜੇ ਸੀਗੇ ਪਵਿੱਤਰ ਗੁਰਬਾਣੀ ਆਉਂਦੀ ਆ। ਦੂਜੇ ਪਾਸੇ ਇੱਕ ਉਹ ਆਈਡੀਓਲੋਜੀ ਫਿਲਾਸਫੀ ਹੈਗੀ ਆ ਜਿਹੜੀ ਕਹਿੰਦੀ ਹੈਗੀ ਆ ਜੇ ਸ਼ੂਦਰ ਸ਼ਬਦ ਸੁਣਦਾ ਤੇ ਉਹਦੇ ਕੰਨ ਦੇ ਵਿੱਚ ਸਿੱਕਾ ਢਾਲ ਕੇ ਪਾ ਦਿਓ, ਜੇ ਸ਼ਬਦ ਜਾਂ ਕੁਛ ਵੀ ਚੀਜ਼ ਪੜ੍ਹਦਾ ਉਹਦੀ ਜੀਭ ਕੱਟ ਦਿਓ, ਜੇ ਲਿਖਦਾ ਹੱਥ ਕੱਟ ਦਿਓ। ਈਵਨ ਕਿ ਉਹਦੇ ਵਿੱਚ ਇਤਿਹਾਸ ਦੇ ਵਿੱਚ ਇਹ ਵੀ ਆਉਂਦਾ ਕਿ ਆਪਣਾ ਜਿਹੜਾ ਉਹ ਚੇਲਾ ਹੁੰਦਾ, ਉਸਤਾਦ ਉਹਦਾ ਅੰਗੂਠਾ ਮੰਗ ਲੈਂਦਾ ਵੀ ਇਹ ਬੰਦਾ ਤੀਰ ਅੰਦਾਜ਼ੀ ਦੇ ਵਿੱਚ, ਤੀਰ ਕਮਾਨ ਦੇ ਵਿੱਚ ਮਾਹਰ ਨਾ ਹੋ ਜੇ। ਇੱਕ ਪਾਸੇ ਉਹ ਆਈਡੀਓਲੋਜੀ ਹੈ ਤੇ ਇੱਕ ਪਾਸੇ ਸਿੱਖ ਧਰਮ ਦੀ ਹੈਗੀ ਆ। ਇਹ ਇੱਥੋਂ ਸ਼ੁਰੂ ਹੋ ਜਾਂਦਾ ਹਨਾ। ਇਸ ਗੱਲ ਨੂੰ ਜੇ ਆਪਾਂ ਇਕੱਲੇ ਹੁਣ ਬੜੇ ਇਦਾਂ ਦੇ ਲੋਕ ਨਾ, ਬੌਧਿਕ ਬੇਈਮਾਨੀ ਜਾਂ ਬੌਧਿਕ ਬਦਮਾਸ਼ੀ ਦੋਨੇ ਖਤਰਨਾਕ ਨਾ, ਵੀ ਜੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਨਾ ਹੁੰਦੇ ਉੱਥੇ ਤੇ ਹਮਲੇ ਨਹੀਂ ਸੀ ਹੋਣਾ। ਜਿਹੜੇ ਹੋਰ ਆ, ਉਦੋਂ ਬਾਅਦ ਸੂਚੀਆਂ ਬਣੀਆਂ ਫਿਰ 77, 125 ਤੱਕ, ਹਜੇ ਤੱਕ ਖੋਜ ਬੀਨ ਜਾਰੀ ਹੈ। 125 ਗੁਰਦੁਆਰਾ ਸਾਹਿਬ ਤੇ ਹਮਲੇ ਹੋਏ, ਉੱਥੇ ਕਿਹੜਾ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਜਾਂ ਕੋਈ ਖਾੜਕੂ ਸਿੰਘ ਸੀਗੇ ਜਾਂ ਉੱਥੇ AK-47 ਸੀ ਜਾਂ ਉੱਥੇ ਬੰਬ ਸੀਗਾ। ਉਹ ਤਾਂ ਇੱਕ ਹੋਣਾ ਹੀ ਸੀਗਾ। ਉਹ ਗੁਰੂ ਮਹਾਰਾਜ ਦੇ ਉਹਦੇ ਦੇ ਵਿੱਚ ਲਾ ਲਓ, ਇੱਕ ਉਹ ਟਕਰਾਅ ਦੇ ਵਿੱਚ ਲਾ ਲਓ, ਇੱਕ ਸਿੱਖਾਂ ਨੂੰ ਦੱਬਣ ਦੀ, ਸਿੱਖਾਂ ਦਾ ਜਿਹੜਾ ਉਭਾਰ ਆਇਆ ਸੀ, ਜਿਵੇਂ ਅੱਜ ਵੀ ਤੁਸੀਂ ਦੇਖ ਰਹੇ ਹੋ ਕਿਸਾਨੀ ਮੋਰਚੇ ਤੋਂ ਬਾਅਦ ਤੇ ਉਵੇਂ ਜੇ ਕਿ ਸਿੱਖ ਕਿਵੇਂ ਹੁਣ ਅੱਖਾਂ ਦੇ ਵਿੱਚ ਰੜਕ ਰਹੇ ਨੇ, ਉਹ ਮੇਰਾ ਖਿਆਲ ਵੀ ਉਸ ਸੰਦਰਭ ਦੇ ਵਿੱਚ ਉਹ ਦੇਖਣ ਦੀ ਜ਼ਰੂਰਤ ਆ। ਹੁਣ ਜਿਵੇਂ ਅਕਾਲੀ ਦਲ ਬਾਦਲ ਕੇ ਹੁਣ ਤੱਕ ਇਹ ਕਹਿੰਦੇ ਰਹੇ ਵੀ ਇਹ ਕਾਂਗਰਸ ਦਾ ਹਮਲਾ ਸੀਗਾ। ਨਾ ਇਹ ਕਾਂਗਰਸ ਦਾ ਹਮਲਾ ਸੀ, ਨਾ ਇਹ ਇੰਦਰਾ ਗਾਂਧੀ ਦਾ ਹਮਲਾ ਸੀ, ਇਹ ਇੱਕ ਇੰਡੀਅਨ ਸਟੇਟ ਦਾ ਹਮਲਾ ਸੀਗਾ ਪੂਰੇ ਸਿੱਖ ਕੌਮ ਤੇ। ਉਹਨਾਂ ਨੇ ਦਿਨ ਵੀ ਉਹ ਚੁਣਿਆ ਗਿਆ ਜਿੱਥੇ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਿਹਾੜਾ। ਉਹ ਇਕੱਲੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਖਾੜਕੂ ਸਿੰਘਾਂ ਨੂੰ ਸਬਕ ਨਹੀਂ ਸੀ ਸਿਖਾਉਣਾ ਚਾਹੁੰਦੇ ਉਹ, ਜਾਂ ਖਤਮ ਨਹੀਂ ਸੀ ਕਰਨਾ, ਜਦੋਂ ਕੁੱਲ ਸਾਰੇ ਸਿੱਖ ਕੌਮ ਨੂੰ ਖਤਮ ਕਰਨਾ ਤੇ ਸਬਕ ਸਿਖਾਉਣਾ ਚਾਹੁੰਦੇ ਸੀਗੇ, ਤਾਂ ਕਰਕੇ ਉਹਨਾਂ ਨੇ ਉਹ ਦਿਨ ਚੁਣਿਆ।
ਅੱਛਾ, ਜਿਹੜੀ ਇਹ ਗੱਲ ਚੱਲਦੀ ਹੈ ਵੀ ਵੇਖੋ ਜੀ, ਦੇਸ਼ ਦੀ ਪ੍ਰਧਾਨ ਮੰਤਰੀ ਨੂੰ ਸਿੱਖ ਬਾਡੀਗਾਰਡਾਂ ਨੇ, ਸਿੱਖਾਂ ਨੇ ਮਾਰਿਆ, ਉਹਦੇ ਬਦਲੇ 'ਚ ਇਹ ਸਾਰਾ ਕੁਝ ਵਾਪਰਿਆ 1 ਤੋਂ 3 ਨਵੰਬਰ ਤੱਕ, ਇਸ ਗੱਲ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਇਹ ਗੱਲ ਵੀ ਉਸੇ ਗੱਲ ਚੋਂ ਨਿਕਲਦੀ ਹੈ ਜਿਹੜੀ ਆਪਾਂ ਫਿਲਾਸਫੀ ਦੀ ਗੱਲ ਕੀਤੀ ਹੈਗੀ ਆ। ਇੱਕ ਪ੍ਰਧਾਨ ਮੰਤਰੀ, ਦੇਸ਼ ਦੀ ਵੱਡੀ ਹਿੰਦ ਦੀ ਰਾਣੀ ਹੈਗੀ ਆ, ਪਰ ਇਹਦਾ ਭਾਵ ਇਹ ਕਿਤੇ ਹੋਇਆ ਹੈ ਮਹਾਤਮਾ ਗਾਂਧੀ ਮਰਿਆ ਤੇ ਉਦੋਂ ਜਿਹੜੇ ਨੇ ਮਾਰਿਆ ਉਹਦੇ ਇੱਕ ਕਮਿਊਨਿਟੀ ਸੀਗੀ, ਗੋਡਸੇ ਦੀ ਕਮਿਊਨਿਟੀ ਦਾ ਇੱਕ ਵੀ ਬੰਦਾ ਨਹੀਂ ਮਾਰਿਆ ਗਿਆ। ਠੀਕ ਹੈ ਨਾ? ਜਦੋਂ ਰਾਜੀਵ ਗਾਂਧੀ ਤਾਮਿਲਾਂ ਨੇ ਮਾਰਿਆ, ਉਦੋਂ ਵੀ ਨਹੀਂ ਕੋਈ ਮਾਰਿਆ ਗਿਆ। ਫਿਰ ਸਿੱਖਾਂ ਨੂੰ, ਫਿਰ ਪੂਰੇ ਸਿੱਖ ਕੌਮ ਦਾ ਕੀ ਹੋਇਆ, ਬਹੁਤਿਆਂ ਨੂੰ ਤਾਂ ਇਹ ਵੀ ਨਹੀਂ ਸੀ ਪਤਾ ਵੀ 84 ਚ ਦਰਬਾਰ ਸਾਹਿਬ ਦੇ ਵਿੱਚ ਹੋਇਆ ਕੀ, ਉਹ ਵੀ ਬੰਦੇ ਜਿਹੜੇ ਸੀਗੇ ਮਾਰੇ ਗਏ। ਹੁਣ ਤੁਸੀਂ ਇਹ ਦੇਖੋ, ਇੱਕ ਆਈਬੀ ਦਾ ਅਫਸਰ ਹੈ ਜਿਹੜਾ ਸਿੱਧੂ ਆ, ਜੀਬੀਐਸ ਸਿੱਧੂ, ਹਾਂਜੀ, ਉਹ ਆਪਦੀ ਕਿਤਾਬ ਦੇ ਵਿੱਚ ਲਿਖਦਾ, ਕਹਿੰਦਾ ਜਦੋਂ ਸਿੱਖ ਬੀਬੀਆਂ ਨੂੰ ਫੜ ਕੇ ਲੈ ਕੇ ਜਾ ਰਹੇ ਸੀਗੇ, ਉਹਨੂੰ ਮੈਸੇਜ ਆਉਂਦਾ ਹੈਗਾ, ਕਿਉਂਕਿ ਤੁਹਾਨੂੰ ਪਤਾ ਵਾਇਰਲੈਸ ਤਾਂ ਸਾਰੇ ਪਾਸੇ ਕੈਚ ਕਰਦੀ ਹੈ ਨਾ, ਕਿ ਮੱਝਾਂ ਨੂੰ ਲੈ ਗਿਆ, ਹੁਣ ਸਾਨ੍ਹ ਭੇਜ ਦਿਓ। ਬਕਾਇਦਾ ਉਹਨਾਂ ਨੇ ਇਹ ਲਿਖਿਆ, ਹਾਲਾਂਕਿ ਭਾਸ਼ਾ ਸੱਭਿਅਕ ਨਹੀਂ, ਪਰ ਜਿਹੜਾ ਕੁਛ ਲਿਖਿਆ ਆਪਾਂ ਉਦਾਂ ਹੀ ਬੋਲਾਂਗੇ ਨਾ। ਸਿੱਖ ਬੀਬੀਆਂ ਨੂੰ ਜਦੋਂ ਲੈ ਕੇ ਜਾ ਰਹੇ ਸੀ ਕਿ ਉਹ ਜਿਹੜੇ ਦੂਜੇ ਧਰਮ ਦੇ ਗੁੰਡੇ ਨੇ ਉਹਨਾਂ ਨੂੰ ਭੇਜ ਦਿਓ, ਉਹ ਬੀਬੀਆਂ ਫਿਰ ਕੀ ਹੋਇਆ ਉਹਨਾਂ ਨਾਲ, ਕਿੱਥੇ ਖਪਾਈਆਂ, ਉਹਨਾਂ ਦਾ ਹਜੇ ਤੱਕ ਕੋਈ ਖੁਰਾਕ ਖੋਜ ਨਹੀਂ ਹੈਗਾ, ਹਨਾ। ਹੁਣ ਇੱਕ ਇਹ ਉਹਦੇ ਚੋਂ ਨਿਕਲੇ ਨੇ। ਹੁਣ ਜੇ ਇੱਕ ਮੁਲਕ ਦਾ ਪ੍ਰਧਾਨ ਮੰਤਰੀ ਕਹਿ ਰਿਹਾ ਹੈ ਨਾ, ਬਣਨ ਵਾਲਾ ਪ੍ਰਧਾਨ, ਬਣ ਚੁੱਕਿਆ ਪ੍ਰਧਾਨ ਮੰਤਰੀ, ਵੀ ਜਦੋਂ ਕੋਈ ਵੱਡਾ ਦਰਖਤ ਹਿਲਦਾ ਤਾਂ ਧਰਤੀ ਕੰਬਦੀ ਹੈ, ਤੇ ਮਗਰ ਫਿਰ ਤੁਸੀਂ ਦੇਖੋ ਵੀ ਕਿਵੇਂ ਲੋਕ ਤਾੜੀਆਂ ਮਾਰ ਰਹੇ ਨੇ, ਤੇ ਉੱਥੇ ਸਿੱਖਾਂ ਦਾ ਕੀ ਵੱਟੀਦਾ। ਉਹ ਜਿਹਨੂੰ ਤੁਸੀਂ ਡੈਮੋਕ੍ਰੇਸੀ ਕਹਿੰਦੇ ਆ, ਲੋਕਤੰਤਰ ਕਹਿੰਦੇ ਆ, ਅਸਲ ਦੇ ਵਿੱਚ ਇਹ ਪੂਰੇ ਸਟੇਟ ਦਾ ਅਟੈਕ ਹੈਗਾ, ਨਾ ਕਿ ਕਿਸੇ ਇੱਕ ਪਾਰਟੀ ਦਾ। ਅਸੀਂ ਬਰੀ ਨਹੀਂ ਕਰਦੇ ਕਾਂਗਰਸ ਨੂੰ ਜਾਂ ਇੰਦਰਾ ਨੂੰ, ਪਰ ਜਿਵੇਂ ਅਕਾਲੀ ਦਲ ਬਾਦਲ ਵਾਲੇ ਕਰ ਰਹੇ ਨੇ, ਉਹ ਨਹੀਂ ਚੀਜ਼ ਹੈ।
ਮਤਲਬ ਜਿਹੜੀ ਟੋਟਲ ਪਾਰਟੀਆਂ, ਜਿਹੜੀ ਸਿਆਸੀ ਜਮਾਤ ਹੈ, ਉਹਦੀ ਇਨਵੋਲਵਮੈਂਟ ਇਹਦੇ ਗੱਲ 'ਚ ਹੈਗੀ ਹੈ ਵੀ ਉਹਨੂੰ ਆਪਾਂ ਬਰੀ ਨਹੀਂ ਕਰ ਸਕਦੇ, ਟੋਟਲ ਜਿਹੜਾ ਹੋਇਆ ਚੀਜ਼ਾਂ 'ਚ।
ਇਕੱਲੇ ਪੋਲੀਟੀਕਲ ਪਾਰਟੀਆਂ ਦੇ ਨਾਲ ਨਾਲ ਇੰਡੀਅਨ ਸਟੇਟ, ਜਿਹੜੀ ਸਟੇਟ ਹੁੰਦੀ ਹੈ, ਪਹਿਲਾਂ ਸਾਨੂੰ ਇਹ ਜਾਣਨਾ ਜ਼ਰੂਰੀ ਹੈਗਾ, ਜਿਹੜਾ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਲੈਨਿਨ ਤੱਕ ਸਟੇਟ ਦੀ ਵਿਆਖਿਆ ਕੀਤੀ ਹੈ, ਸਟੇਟ ਸੂਬਾ ਨਹੀਂ ਹੁੰਦਾ।
ਠੀਕ ਹੈ।
ਸਟੇਟ ਕੋਲ ਸਾਰੀਆਂ ਪਾਵਰਾਂ ਹੁੰਦੀਆਂ ਨੇ, ਉਹਨਾਂ ਕੋਲ ਸਾਰੀਆਂ, ਉਹ ਇੱਕ ਬਿੰਦੂ ਆ, ਉਹਦੇ ਆਲੇ ਦੁਆਲੇ ਸਾਰੀਆਂ ਉਹ ਚੁਣੀਆਂ ਹੋਈਆਂ ਨੇ। ਪਹਿਲੀ ਪਾਵਰ ਫੋਰਸਾਂ ਦੀ ਆ, ਜਿਹੜੇ ਲੋਕਾਂ ਨੇ ਰੱਖਿਆ ਦੇ ਨਾਂ ਤੇ ਲੋਕਾਂ ਨੂੰ ਲੁੱਟਣ ਕੁੱਟਣ ਤੇ ਲੋਕਾਂ ਦਾ ਕਤਲੇਆਮ ਕਰਨ ਲਈ ਲਾਈ ਹੋਈ ਆ। ਫਿਰ ਉਹ ਫੋਰਸਾਂ ਕਿੰਨੀਆਂ ਨੇ, ਬੀਐਸਐਫ ਆ, ਹੋਰ ਆਰਮੀ ਆ, ਪੰਜਾਬ ਪੁਲਿਸ ਆ, ਹੋਮ, ਪਤਾ ਨਹੀਂ ਕਿੰਨੀਆਂ ਕਿੰਨੀਆਂ ਫੋਰਸਾਂ ਨੇ।
ਆਰਮੀ ਆ।
ਫਿਰ ਉਹਦੇ ਨਾਲ ਜਿਹੜਾ ਸੀਗਾ ਜੁਡੀਸ਼ਲ, ਉਹਨਾਂ ਨੇ ਦਿਖਾਇਆ ਹੋਇਆ ਲੋਕਾਂ ਨੂੰ ਦਿਖਾਉਣ ਦੇ ਲਈ ਵੀ ਦੇਖੋ, ਉਹ ਵੀ ਵਿੱਚ ਸ਼ਾਮਲ ਹੈਗਾ। ਈਵਨ ਕਿ ਉਹਨਾਂ ਦਾ ਜਿਹੜਾ ਮੀਡੀਆ ਸਿੱਖਾਂ ਨੂੰ ਜਿਹੜਾ ਨੇ ਹੁਣ ਵਰਤਾਂਤ ਐ ਸਿਰਜਿਆ 40 ਸਾਲਾਂ ਦੇ ਵਿੱਚ ਸਿੱਖ ਤਾਂ ਅੱਤਵਾਦੀ ਆ, ਜਿੱਥੇ ਕੇਸ ਦਾੜ੍ਹੀ ਵਾਲਾ ਦਿਸਦਾ ਜਾਂ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੀ ਟੀ-ਸ਼ਰਟ ਪਾਈ ਆ ਵੀ ਸਮਝੋ ਉਹ ਅੱਤਵਾਦੀ ਆ। ਉਹ ਵਰਤਾਂਤ ਸਿਰਜਦਾ। ਤੇ ਸਿੱਖਾਂ ਦੇ ਈਵਨ ਤਾਂ ਇੱਥੋਂ ਤੱਕ ਯਾਰ ਜਿਹੜੇ ਬੰਦੇ ਕਹਿੰਦੇ ਸੀ ਇਨਕਲਾਬ ਕਰਨਾ ਹੈਗਾ, ਕਾਮਰੇਡ ਵੀ ਵਿਰੋਧ ਦੇ ਵਿੱਚ ਗਏ, ਉਹਨਾਂ ਨੇ ਸਰਕਾਰੀ ਹਥਿਆਰ ਲੈ ਕੇ ਗਰੁੱਪ ਬਣਾਏ ਗਏ, ਸਿੱਖਾਂ ਨੂੰ ਮਾਰ ਕੇ ਜ਼ਿੰਮੇਵਾਰੀਆਂ ਲਈਆਂ। ਉਦੋਂ ਪੂਰੇ ਇੱਕ ਇੰਡੀਅਨ ਸਟੇਟ ਦਾ ਕੋਈ ਹਿੱਸਾ ਇਸ ਤਰ੍ਹਾਂ ਦਾ ਨਹੀਂ ਸੀ ਬਚਿਆ ਜਿਹੜਾ ਸਿੱਖਾਂ ਨੂੰ ਖਤਮ ਕਰਨ ਵਾਲੀ ਇਸ ਨਸਲਕੁਸ਼ੀ ਦੇ ਵਿੱਚ ਸ਼ਾਮਲ ਨਾ ਹੋਇਆ ਹੋਵੇ।
ਅੱਛਾ, ਇਹਦੇ 'ਚ ਬਾਈ ਤੁਸੀਂ ਵੀ ਕਿਤਾਬਾਂ 'ਚ ਪੜ੍ਹਿਆ, ਮੈਂ ਵੀ ਬਹੁਤ ਥਾਵਾਂ ਕਿਤਾਬਾਂ 'ਚ ਪੜ੍ਹਿਆ, ਲੋਕਾਂ ਤੋਂ ਸੁਣਿਆ ਵੀ ਇਹ ਜਿਹੜੇ ਵਿਦਵਾਨ ਲੋਕ ਹੈ ਵੀ ਜਦੋਂ ਦਿੱਲੀ ਜਾਂ ਹੋਰ ਵੱਖ-ਵੱਖ ਥਾਵਾਂ ਤੇ ਸਿੱਖਾਂ ਨੂੰ ਨਿਸ਼ਾਨਾ ਬਣਾਇਆ ਗਿਆ, ਕਤਲੇਆਮ ਉਹਨਾਂ ਦਾ ਕੀਤਾ ਗਿਆ, ਤਾਂ ਉਹਦੇ 'ਚ ਦੇਖੋ ਵੀ ਤੁਸੀਂ 100 ਘਰ ਹੈਗਾ, 200 ਘਰ ਹੈ ਕਿਤੇ, ਹੁਣ 31 ਅਕਤੂਬਰ ਨੂੰ ਇੰਦਰਾ ਗਾਂਧੀ ਦਾ ਕਤਲ ਹੁੰਦਾ ਹੈ ਤੇ ਉਸ ਤੋਂ ਬਾਅਦ 1 ਨਵੰਬਰ ਨੂੰ ਸਵੇਰੇ ਜਲਦੀ ਮਤਲਬ ਉਹ ਘਰ ਸਿੱਖਾਂ ਦੇ ਘਰਾਂ ਨੂੰ ਚੁਣਿਆ ਗਿਆ, ਉਹਨਾਂ ਜ਼ਿਆਦਾਤਰ ਨੂੰ ਮਤਲਬ ਚੁਣਿਆ ਗਿਆ। ਉਹ ਬੰਦੇ ਕਿਵੇਂ ਆਇਡੈਂਟੀਫਾਈ ਹੋ ਗਏ? ਇਹ ਕਹਿੰਦੇ ਵੀ ਉਹ ਗੁੱਸੇ 'ਚੋਂ ਆਇਆ ਸੀ। ਕੀ ਇਹ ਪਹਿਲਾਂ ਦਾ ਪਲਾਨਿੰਗ ਸੀਗੀ, ਇਦਾਂ ਦੀ ਕੋਈ ਗੱਲ?
ਗੁੱਸੇ ਦੇ ਵਿੱਚ ਇਦਾਂ ਨਹੀਂ ਆਉਂਦਾ ਹੁੰਦਾ ਵੀ ਸਾਰੇ ਤੁਸੀਂ ਉਸ ਕਮਿਊਨਿਟੀ ਨੂੰ ਟਾਰਗੇਟ ਕਰੋ। ਸਰਕਾਰੀ ਬੰਦੇ ਦੇ ਸਟੇਟਮੈਂਟ ਆ, ਕਿਸੇ ਖਾੜਕੂ ਧਿਰ ਦੇ ਨਹੀਂ। ਸਰਦਾਰ ਜਸਪਾਲ ਸਿੰਘ ਸਿੱਧੂ ਜਿਹੜੇ ਆਪਣੇ ਵੀਸੀ ਰਹੇ ਨੇ, ਮੇਰੇ ਖਿਆਲ ਢਿੱਲੋਂ ਆ।
ਵੀਸੀ ਰਹੇ ਆ। ਜਸਪਾਲ ਸਿੰਘ ਨੇ।
ਸੌਰੀ, ਕੱਲੇ ਜਸਪਾਲ ਸਿੰਘ ਵੀਸੀ ਰਹੇ ਨੇ। ਉਹਨਾਂ ਨੇ ਇਹ ਉਹਨਾਂ ਲੈਕਚਰ ਸੀ ਯੂਨੀਵਰਸਿਟੀ ਦੇ ਵਿੱਚ, ਉਹਨਾਂ ਨੇ ਬਕਾਇਦਾ ਇਹ ਗੱਲ ਕਹੀ ਕਿ ਦੋ ਤਰ੍ਹਾਂ ਦੀਆਂ ਨਿਸ਼ਾਨਦੇਹੀਆਂ ਹੋਈਆਂ। ਇੱਕ ਤਾਂ ਜਿਹੜੇ ਸਿੱਖਾਂ ਦੇ ਆਪਦੇ ਘਰ ਸੀ, ਉੱਥੇ ਵੱਖਰਾ ਨਿਸ਼ਾਨ ਲਾਇਆ ਗਿਆ। ਉਹ ਇਹ ਹਦਾਇਤਾਂ ਸੀ ਵੀ ਸਨੇ ਸਿੱਖਾਂ ਦਾ ਜਿਹੜਾ ਸਿੱਖਾਂ ਨੂੰ ਸਾੜ ਕੇ ਉਹਨਾਂ ਦਾ ਘਰ ਤੇ ਉਹਨਾਂ ਦਾ ਸਮਾਨ ਵੀ ਸਾੜਨਾ। ਜਿੱਥੇ ਸਿੱਖ ਕਿਰਾਏ ਤੇ ਰਹਿੰਦੇ ਸੀ, ਉਹ ਨਿਸ਼ਾਨਦੇਹੀ ਅਲੱਗ ਸੀ ਕਿ ਪਰਿਵਾਰ ਨੂੰ ਸਾੜਨਾ ਹੈਗਾ ਤੇ ਜਿਹੜਾ ਦੂਜਾ ਸਮਾਨ ਆ ਜਾਂ ਮਕਾਨ ਨੂੰ ਅੱਗ ਨਹੀਂ ਲਾਉਣੀ ਹੈਗੀ। ਉਹ ਇੱਕੇ ਦਿਨ ਚ ਨਿਸ਼ਾਨਦੇਹੀ ਨਹੀਂ ਹੋਈ, ਇੱਕ ਲੰਮਾ ਪ੍ਰੋਸੈਸ ਚੱਲ ਰਿਹਾ। ਜਿਵੇਂ ਜੂਨ 84 ਵਾਲਾ ਵੀ ਉਹ ਕਿਸੇ ਇੱਕੇ ਦਿਨ ਦੀ ਹੋਣੀ ਸੀ, ਉਹ ਵੀ ਇੱਕ ਲੰਮੇ ਸਮੇਂ ਤੋਂ ਤਿਆਰੀ ਚੱਲ ਰਹੀ ਸੀਗੀ।
ਮਤਲਬ ਇਹ ਦਰਬਾਰ ਸਾਹਿਬ ਤੇ ਹਮਲੇ ਤੋਂ ਪਹਿਲਾਂ ਜਿਹੜੀ ਹਮਲੇ ਦੀ ਤਿਆਰੀ ਸੀ, ਉਦਾਂ ਇਹ ਮਤਲਬ ਲੰਬਾ ਇਸ ਤੋਂ ਪਹਿਲਾਂ 5-7 ਮਹੀਨੇ ਜਾਂ ਸਾਲ 2 ਸਾਲਾਂ ਦੀ ਚੱਲ ਰਹੀ ਹੋਵੇ ਵੀ ਆਇਡੈਂਟੀਫਾਈ ਕਰੋ ਵੀ ਕਿਹੜਾ ਵੋਟਰ ਸਿੱਖ ਹੈ, ਕਿਹਦਾ ਘਰ ਆਪਦਾ, ਕਿਹਦਾ ਮਤਲਬ ਕਿਰਾਏ ਤੇ ਹੈ। ਮਤਲਬ ਬਾਕੀ ਉਹ ਇਹ ਵੀ ਗੱਲ ਸਾਹਮਣੇ ਆਈ ਹੈ ਵੀ ਜਿਹੜੇ ਸਿੱਖਾਂ ਕੋਲੇ ਹਥਿਆਰ ਸੀ ਉਹੀ ਬਚੇ ਜਿਨ੍ਹਾਂ ਕੋਲ ਲਾਇਸੈਂਸ ਹਥਿਆਰ ਸੀ।
ਹਾਂ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ ਹੈਗਾ। ਜਿਹੜੇ ਸਿੱਖਾਂ ਕੋਲੇ ਲਾਇਸੈਂਸ ਹਥਿਆਰ ਸੀ ਜਾਂ ਜਿਹੜੇ ਸਿੱਖਾਂ ਦੇ ਵਿੱਚ ਇੱਕ ਤਾਂ ਵਪਾਰੀ ਵਰਗ ਆ ਗਿਆ ਜਿਹਨੇ ਵਿਚਾਰੇ ਨੇ ਲੜਨ ਨਹੀਂ ਗਈ ਸੀਗਾ, ਜਿਹਦਾ ਪੈਸੇ ਕੰਨੀ ਉਹ ਸਭ ਤੋਂ ਜ਼ਿਆਦਾ ਮਾਰ ਹੇਠ ਆਇਆ, ਤੇ ਜਾਂ ਉਹਨਾਂ ਦੇ ਵਿੱਚੋਂ ਜਿਹੜੇ ਲੜਾਕੇਪਣ ਵਾਲੇ, ਜਿਵੇਂ ਚੱਲ ਵਾਹੀ ਕਰਨ ਵਾਲੇ ਤਾਂ ਉੱਥੇ ਕਿਸਾਨ ਨਹੀਂ ਸੀ, ਜਿਹੜੇ ਜਿਵੇਂ ਟਰੱਕ ਡਰਾਈਵਰ ਸੀਗੇ, ਉਹਨਾਂ ਨੇ ਬੰਦੇ ਦਿੱਲੀ ਮੋਰਚੇ ਤੇ ਇੱਕ ਨਿਹੰਗ ਸਿੰਘ ਮੈਨੂੰ ਮਿਲਿਆ, ਉਹ ਕਹਿੰਦਾ ਫਿਰ ਭੀੜ ਦੇ ਵਿੱਚੋਂ ਮੈਂ ਘੱਟੋ ਘੱਟ 10-15 ਨੂੰ ਕਹਿੰਦਾ ਫੇਹ ਕੇ ਮਾਰੇ, ਇੱਕ ਦੋ ਨੂੰ ਰਾੜ ਨਾਲ, ਤੇ ਮੈਂ ਬਚ ਕੇ ਆ ਗਿਆ। ਤੇ ਅੱਜ ਵੀ ਗੁਰੂ ਮਹਾਰਾਜ ਦੀ ਮਿਹਰ ਆ, ਮੈਂ ਤੁਹਾਡੇ ਸਾਹਮਣੇ ਬੈਠਾ। ਉਹਦਾ ਹੋਰ ਵੀ ਬਹੁਤੇ ਥਾਵਾਂ ਤੇ ਆਪਾਂ ਦੇਖਿਆ ਵੀ ਕਈ ਥਾਈਂ ਕੀ ਹੋਇਆ, ਇੱਕ ਨਿਹੰਗ ਸਿੰਘ ਇਕੱਲੇ ਬਰਛੇ ਨਾਲ ਹੀ ਲੈ ਕੇ ਲੜਦੇ ਰਹੇ, ਚਾਹੇ ਬਾਅਦ ਦੇ ਵਿੱਚ ਸ਼ਹੀਦ ਕੀਤੇ, ਹਨਾ। ਹੁਣ ਫਿਰ ਇਹ ਵੀ ਨਿਸ਼ਾਨਦੇਹੀ ਦੇ ਨਾਲ ਨਾਲ ਫਿਰ ਗੁਰਦੁਆਰਾ ਸਾਹਿਬ ਵੀ ਸਾੜੇ ਗਏ ਉੱਥੇ, ਕਿੰਨੇ ਕਿੰਨੇ ਸੂਬਿਆਂ ਦੇ ਵਿੱਚ ਇਹ ਹੋਇਆ, ਹਨਾ। ਹੁਣ ਉਹਨਾਂ ਦਾ ਕੀ ਉਹ ਸੀਗਾ, ਉਹਨਾਂ ਗੁਰਦੁਆਰਾ ਸਾਹਿਬ ਦੇ ਗ੍ਰੰਥ ਜਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਨੇ ਤਾਂ ਇੰਦਰਾ ਗਾਂਧੀ ਨਹੀਂ ਸੀ ਮਾਰੀ। ਇਹ ਸਾਰੀ ਗੱਲ ਜਿਹੜੀ ਆਈਡੀਓਲੋਜੀ ਵਾਲੀ ਨਫ਼ਰਤ ਦੇ ਵਿੱਚੋਂ ਆ ਨਾ, ਉੱਥੋਂ ਨਿਕਲਦੀ ਹੈਗੀ ਅਸਲ ਦੇ ਵਿੱਚ।
ਇਹਦੇ 'ਚ ਜਦੋਂ ਜਿਹੜੀਆਂ ਪਾਰਟੀਆਂ ਆਉਂਦੀਆਂ ਸਮੇਂ-ਸਮੇਂ ਸਿਰ, ਉਹ 'ਚ ਸਿੱਖ ਚਿਹਰੇ ਦੇਖਣ ਨੂੰ, ਪੱਗ ਬੰਨ੍ਹੀ ਆ, ਦਾੜ੍ਹਾ ਵੀ ਆ, ਕਈਆਂ 'ਚ ਦਾੜ੍ਹੀ ਕੱਟੀ ਆ। ਉਹ ਸਮੇਂ-ਸਮੇਂ ਤੇ ਦਿੱਲੀ ਜਿਹੜੀਆਂ ਸਰਕਾਰਾਂ ਸੀਗੀਆਂ, ਉਹ 'ਚ ਭਾਈਵਾਲ ਹੁੰਦੇ ਰਹੇ, ਮੰਤਰੀ ਬਣਦੇ ਰਹੇ। ਪਰ ਜਿਹੜੇ ਇੱਕ ਦੇਸ਼ ਦੇ ਹੁਕਮਰਾਨ ਦਾ ਫਰਜ਼ ਹੁੰਦਾ ਹੈ ਵੀ ਜੋ ਜਿਹੜੇ ਪਹਿਲਾਂ ਪ੍ਰਧਾਨ ਮੰਤਰੀ ਦੀ ਮਤਲਬ ਅਗਵਾਈ 'ਚ ਸਾਰਾ ਕੁਝ ਵਾਪਰਿਆ ਜਾਂ ਮੁੱਖ ਮੰਤਰੀ ਦੀ ਅਗਵਾਈ 'ਚ ਜਾਂ ਉਹ ਸਾਰੇ ਲੋਕਾਂ ਦੀ ਅਗਵਾਈ 'ਚ ਜਿਹੜੇ ਉਹ ਕਹਿੰਦੇ ਵੀ ਅਸੀਂ ਵਿਧਵਾਵਾਂ ਨੂੰ ਪੈਨਸ਼ਨ ਦੇਵਾਂਗੇ ਜੀ, ਨੌਕਰੀਆਂ ਲਵਾਵਾਂਗੇ, ਜਿਹੜਾ ਉਹ ਸਾਰਾ ਹਾਸੋਹੀਣਾ ਜਿਹਾ ਪ੍ਰੋਸੈਸ ਹੈ, ਜਿਵੇਂ ਆਪਣੇ ਸੀਗੇ ਉਹ ਆਮ ਆਦਮੀ ਪਾਰਟੀ 'ਚ ਸੀ, ਉਹਨਾਂ ਨੇ ਕਿਤਾਬ ਲਿਖੀ ਸੀ ਵੀ ਉਹ ਸਾਰਾ ਕੁਝ ਉਵੇਂ ਹੀ ਮਤਲਬ ਦੇਸ਼ ਹਾਂ, ਭਾਈ ਜਰਨੈਲ ਸਿੰਘ, ਉਹ ਵੀ ਦੇਸ਼ ਦੇ ਲਈ ਇੱਕ ਸ਼ਰਮਨਾਕ ਜਿਹਾ ਹੈਗਾ ਵੀ ਜਿਹੜਾ ਦਿੱਲੀ ਆ ਉਹਦੇ 'ਚ ਵਿਧਵਾਵਾਂ ਦੀ ਕਲੋਨੀ ਹੈਗੀ ਆ, ਉਹ ਸਾਰੀਆਂ ਚੀਜ਼ਾਂ ਨੂੰ ਕਿਵੇਂ ਲੱਗਦਾ ਤੁਹਾਨੂੰ?
ਭਾਈ ਜਰਨੈਲ ਸਿੰਘ। ਤੁਸੀਂ ਦੇਖੋ, ਪਹਿਲੀ ਗੱਲ ਤਾਂ ਇੱਕ ਜੈਨੋਸਾਈਡ ਹੈ, ਨਸਲ ਕੁਸ਼ੀ ਹੈਗੀ ਇੱਕ ਪੂਰੀ ਕਮਿਊਨਿਟੀ ਦੀ, ਪੂਰੀ ਸਿੱਖ ਕੌਮ ਦੀ। ਉਹਨੂੰ ਦੰਗਿਆਂ ਦਾ ਨਾਂ ਦਿੱਤਾ ਗਿਆ। ਬਹੁਤੇ ਸਾਲ ਇਹੀ ਚੱਲਦਾ ਰਿਹਾ ਵੀ ਦੰਗੇ, ਦੰਗੇ। ਦੰਗੇ ਕੀ ਹੁੰਦੇ ਨਾ, ਮਾਮੂਲੀ ਤਕਰਾਰ ਆ, ਆਪਾਂ ਕੋਈ ਦੋਨੇ ਫਿਰਕਿਆਂ ਦੇ ਹੈਗਾ, ਅਚਨਚੇਤੀ ਕੋਈ ਤੁਹਾਡਾ ਮੋਟਰਸਾਈਕਲ ਮੇਰੀ ਕਾਰ ਨਾਲ ਟਕਰਾ ਜਾਏ, ਇਦਾਂ ਦਾ ਹੋ ਗਿਆ, ਦੋ ਚਾਰ ਬੰਦੇ ਉਹ ਇੱਧਰ ਉੱਧਰ ਮਰ ਗਏ, ਵੱਧ ਮਰ ਗਏ, ਘੱਟ ਮਰ ਗਏ।
ਹਾਂ, ਉਹ
ਤਕਰੀਬਨ ਬਰਾਬਰ ਦਾ ਹੁੰਦਾ ਜਾਂ
ਵੀ ਦੋਨੇ ਲੜਦੀਆਂ ਧਿਰਾਂ।
ਦੋਨੇ ਧਿਰਾਂ ਲੜਦੀਆਂ ਨੇ। ਜਿਵੇਂ ਆਪਾਂ ਯੂਪੀ ਦੇ ਵਿੱਚ ਦੇਖਿਆ ਜਾਂ ਇੱਕ ਦੋ ਥਾਈਂ ਹੋਰ ਦੇਖਿਆ, ਚਾਹੇ ਉਹ ਕਰਾਉਣ ਦੇ ਵਿੱਚ ਸਟੇਟ ਦਾ ਹੱਥ ਇਨਵੋਲਵ ਹੋਏ ਚਾਹੇ ਅਚਨਚੇਤ, ਇਹ ਦੰਗੇ ਨਹੀਂ ਸੀ। ਦੂਜੇ ਧਿਰ ਦਾ ਤਾਂ ਕੋਈ ਨੁਕਸਾਨ ਹੀ ਨਹੀਂ ਹੋਇਆ। ਉਹ ਤਾਂ ਜਿਵੇਂ ਟਰੱਕ ਵਾਲੇ ਨਿਹੰਗ ਸਿੰਘ ਦੱਸਦੇ ਆ, ਐਂ ਕਿਤੇ ਉਹਨਾਂ ਦੇ ਦਾ ਹੇਠਾਂ ਆ ਗਏ ਤਾਂ ਵੱਖਰੀ ਗੱਲ ਆ, ਜਾਂ ਜਿਹੜੇ ਨਿਹੰਗ ਸਿੰਘਾਂ ਕੋਲੇ ਪਰਸੇ ਸੀਗੇ, ਇੱਧਰੋਂ ਤਾਂ ਕੋਈ ਮਾਰਨ ਮਰਾਉਣ ਦੀ ਤਿਆਰੀ ਨਹੀਂ ਸੀਗੇ, ਹਮਲੇ ਉੱਧਰੋਂ ਹੋਏ ਨੇ। ਉਹ ਨਸਲ ਕੁਸ਼ੀ ਨੂੰ ਪਹਿਲਾਂ ਤਾਂ ਬਹੁਤ ਛੋਟੇ ਜਿਹੇ ਨਾਂ ਤੇ ਤਾਂ ਦੰਗੇ ਉਹ ਕਰਤਾ। ਫਿਰ ਜਿਹੜੇ ਉਹ ਜਿਵੇਂ ਤੁਸੀਂ ਆਖਿਆ ਮਜ਼ਾਕ ਆ ਵੀ ਉਹ ਉਹਨਾਂ ਨੂੰ ਪੈਨਸ਼ਨ ਆ ਜਾਂ ਉਹਦੇ ਦੇ ਵਿੱਚ ਹੁਣ ਵੀ ਆਉਂਦਾ ਨੌਕਰੀਆਂ ਦੇ ਵਿੱਚ ਦੰਗਾ ਪੀੜਤ ਹੈ ਜਿਹੜਾ ਸੀਗਾ, ਹਨਾ, ਰਾਖਵਾਂ ਰੱਖਿਆ ਗਿਆ।
ਦੰਗਾ ਪੀੜਤ। ਹਰਿਆਣੇ 'ਚ ਕਿਹਾ ਮੁੱਖ ਮੰਤਰੀ ਨੇ।
ਹਾਂ, ਜਾਂ ਉਹਨਾਂ ਨੇ ਆਪਦੇ ਉਸ ਕਰਕੇ ਆਪਦੀਆਂ ਵੋਟ ਬੈਂਕ ਦੇ ਵਿੱਚੋਂ ਕਿਹਾ ਹਨਾ। ਫਿਰ ਕਿ ਕਿੱਡਾ ਭੱਦਾ ਮਜ਼ਾਕ ਹੈ, ਜਿਵੇਂ ਇਹ ਵਿਧਵਾ ਕਲੋਨੀ ਵਾਲੀ ਗੱਲ ਹੋ ਗਈ, ਫਿਰ ਅੱਜ ਵੀ ਜਿਹੜਾ ਸੀਗਾ ਕਿੰਨੇ ਤੁਰੇ ਫਿਰਦੇ ਨੇ ਅਦਾਲਤਾਂ ਦੇ ਵਿੱਚ ਚੱਕਰ, ਬਹੁਤੇ ਤਾਂ ਖਤਮ ਹੀ ਹੋ ਗਏ ਪਰਿਵਾਰਾਂ ਦੇ ਪਰਿਵਾਰ ਉਹਨਾਂ ਦੇ। ਜਿਵੇਂ ਜਰਨੈਲ ਸਿੰਘ ਨੇ ਆਪਣੀ ਕਿਤਾਬ ਦੇ ਵਿੱਚ ਲਿਖਿਆ ਸੀਗਾ ਵੀ ਫਰਸਟ੍ਰੇਟ ਹੋ ਕੇ ਉਹ ਨਸ਼ੇ ਕਰਨ ਲੱਗ ਗਏ, ਉਹਨਾਂ ਦੀ ਪੀੜ੍ਹੀਆਂ ਖਤਮ ਹੋ ਗਈਆਂ ਤੇ ਉਹ ਵਿਧਵਾਵਾਂ ਖਤਮ ਵੀ ਹੋ ਚੁੱਕੀਆਂ ਨੇ। ਅੱਜ ਵੀ ਚੱਲੀ ਜਾਂਦਾ ਵੀ ਜਗਦੀਸ਼ ਟਾਈਟਲਰ ਪੇਸ਼ੀ ਭੁਗਤਣ ਆਇਆ, ਉਹਨੂੰ ਸਜ਼ਾ ਦੀ ਉਮੀਦ ਹੈਗੀ ਆ। ਅੱਜ ਹੁਣ 40 ਸਾਲਾਂ ਬਾਅਦ ਉਹ ਕਾਹਦਾ ਇਨਸਾਫ ਹੁੰਦਾ ਹੈਗਾ? ਉਹ ਮਰਨ ਕਿਨਾਰੇ ਹੈਗਾ ਜੇ 2-4 ਸਾਲ ਜੇਲ੍ਹ।
ਮਤਲਬ ਦੇਰੀ ਨਾਲ ਮਿਲਿਆ ਇਨਸਾਫ ਵੀ ਬੇਇਨਸਾਫੀ ਹੁੰਦੀ ਹੈ।
ਉਹ ਬੇਇਨਸਾਫੀ ਹੁੰਦੀ ਆ। ਉਹ ਬੇਇਨਸਾਫੀ ਤੋਂ ਇੱਕ ਭੱਦਾ ਮਜ਼ਾਕ ਹੀ ਹੁੰਦਾ।
ਭੱਦਾ ਮਜ਼ਾਕ ਹੁੰਦਾ ਹੈ।
ਇਹ ਆ।
ਉਹਦਾ ਸਜ਼ਾ ਦੇਣ ਨਾਲੋਂ ਵੱਧ ਹੋ ਗਿਆ।
ਉਹ ਵੱਧ ਸਜ਼ਾ ਉਹ ਭੁਗਤਦਾ ਜਿਹੜਾ ਵਿਕਟਮ ਹੈ, ਜਿਹੜਾ ਪੀੜਤ ਆ। ਹੁਣ ਤੁਸੀਂ ਦੇਖੋ, ਉਹ ਝਾੜੂ ਪੋਚਾ ਲਾਉਂਦੀਆਂ ਨੇ ਦੂਜਿਆਂ ਦੇ ਘਰੇ, ਮੁੰਡੇ ਨਸ਼ੇ ਕਰਦੇ ਨੇ, ਤਰੀਕਾਂ ਤੇ ਜਾਂਦੀਆਂ ਨੇ, ਖਰਚ ਵੀ ਹੁੰਦਾ, ਨਿਰਾਸ਼ ਤੇ ਹੁੰਦੇ ਹੈਗੇ ਆ, ਉੱਥੇ ਜਹਾਲਤ ਵੀ ਝੱਲਣੀ ਪੈਂਦੀ ਆ, ਉੱਥੇ ਧਮਕੀਆਂ ਵੀ ਆਉਂਦੀਆਂ ਨੇ। ਉਹ ਤਾਂ ਫਿਰ ਉਹ ਇਨਸਾਫ ਨਹੀਂ ਨਾ ਹੋਇਆ, ਉਹ ਤਾਂ ਬੇਇਨਸਾਫੀ ਹੋ ਗਈ। ਉਦੋਂ ਬਾਅਦ ਵੀ, ਉਸ ਵਰਤਾਰੇ ਤੋਂ ਬਾਅਦ ਵੀ ਬੇਇਨਸਾਫੀ ਆ ਉਹਨਾਂ ਨਾਲ।
ਕਈ ਕੋਰਟਾਂ 'ਚ ਮੈਂ ਦੇਖਦਾ ਸੁਪਰੀਮ ਕੋਰਟ ਨੇ ਸੋ ਮੋਟੋ ਲੈ ਲਿਆ ਥੋੜੀ ਗੱਲ ਦਾ, ਮਤਲਬ ਐਡੀਆਂ ਵੱਡੀਆਂ ਘਟਨਾਵਾਂ ਦਾ ਜਾਂ ਇਹ ਜਿਹੜੇ ਕਤਲੇਆਮ ਦਾ ਕੋਈ ਸੋ ਮੋਟੋ ਨਹੀਂ, ਜਾਂ ਇਹਦਾ ਕੋਈ ਟਾਈਮ ਪੀਰੀਅਡ ਹੀ ਹੁੰਦਾ ਯਾਰ, ਕਿੱਡਾ ਵੱਡਾ ਵਾਪਰੀਆਂ ਚੀਜ਼ਾਂ ਵੀ ਇਹ 5 ਸਾਲਾਂ, 2 ਸਾਲਾਂ 'ਚ ਆਪਾਂ ਖਤਮ ਕਰਨੀ ਚੀਜ਼।
ਤੁਸੀਂ ਦੇਖੋ ਕਮਿਸ਼ਨ ਦੇਖੋ ਕਿੰਨੇ ਬੈਠੇ ਨੇ, ਨਾਨਾਵਤੀ ਕਮਿਸ਼ਨ, ਪਤਾ ਨਹੀਂ ਕਿੰਨੇ ਕਮਿਸ਼ਨ। ਪਹਿਲਾਂ ਕਮਿਸ਼ਨ ਬੈਠਦਾ ਨਹੀਂ, ਜਦੋਂ ਬੈਠ ਕਰਦਾ ਮੁੜ ਕੇ ਉੱਠਦਾ ਨਹੀਂ, ਉਹ ਕਮਿਸ਼ਨ ਦਰ ਕਮਿਸ਼ਨ ਹੀ ਚੱਲਦੇ ਗਏ। ਉਹ ਵੀ ਇੱਕ ਕੌਮ ਨਾਲ ਭੱਦਾ ਮਜ਼ਾਕ ਹੈਗਾ ਵੀ ਤੁਹਾਡੇ ਸਾਹਮਣੇ ਨਾ ਜਗਦੀਸ਼ ਟਾਈਟਲਰ ਆ, ਫਲਾਨਾ, ਉਹ ਸਾਰਾ ਕੁਝ ਕਲੀਅਰ ਕੱਟ ਹੈਗਾ।
ਹੋ ਗਿਆ।
ਹੋ ਗਿਆ। ਤੇ ਫਿਰ ਉਹਦੇ ਲਈ ਜਿਹੜਾ ਇੰਨੇ ਇੰਨੇ ਲੰਮੇ 40-40 ਸਾਲ ਟ੍ਰਾਇਲ ਚੱਲੀ ਜਾਣੇ ਤੇ 40-40 ਸਾਲ ਤੱਕ ਲਮਕਾਈ ਜਾਣਾ, ਇਹਦਾ ਮਤਲਬ ਤਾਂ ਇਹ ਕਹਿੰਦੇ ਨੇ ਵੀ ਅਸੀਂ ਉਹ ਸਿੱਖ ਕੌਮ ਨੂੰ ਜੁੱਤੀ ਹੇਠ ਹੀ ਰੱਖਣਾ ਹੈਗਾ। ਜੇ ਸਾਡੀ ਜੁੱਤੀ ਹੇਠਾਂ ਰਹਿਣਗੇ ਧੌਣ ਨੀਵੀਂ ਕਰਕੇ ਤਾਂ ਠੀਕ ਆ, ਜੇ ਉਹ ਧੌਣ ਉੱਚੀ ਕਰਕੇ ਸਾਹ ਕੱਢਣਗੇ ਜਾਂ ਉਹ ਜ਼ੁਲਮ ਦੇ ਖਿਲਾਫ ਲਲਕਾਰਨਗੇ ਜਾਂ ਆਪਦਾ ਪੱਖ ਰੱਖਣਗੇ ਤਾਂ ਫਿਰ ਅਸੀਂ ਦੇਖਾਂਗੇ।
ਅਕਾਲੀ ਦਲ ਬਾਦਲ ਦੀ ਤੁਸੀਂ ਗੱਲ ਪਹਿਲਾਂ ਜ਼ਿਕਰ ਕੀਤਾ ਸੀ ਵੀ ਇੱਥੇ ਉਹਨਾਂ ਨੇ ਕਿੰਨੇ ਵਾਰੀ ਸਰਕਾਰ ਬਣਾਈ, ਪੰਜ ਵਾਰੀ ਕਹਿੰਦੇ ਵੀ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਰਹੇ, ਛੋਟੀ ਉਮਰ ਦੇ ਵੀ ਉਹ ਅਖੇ ਮੁੱਖ ਮੰਤਰੀ ਸੀ, ਵੱਡੀ ਦੇ ਵੀ ਉਹ ਰਹੇ। ਇੱਥੇ ਕਹਿੰਦੇ ਵੀ ਇਹ ਸਿੱਖਾਂ ਦੀ ਨੁਮਾਇੰਦਾ ਜਥੇਬੰਦੀ, ਅਕਸਰ ਹੁਣ ਸੁਖਬੀਰ ਸਿੰਘ ਬਾਦਲ ਵੀ ਕਹਿੰਦੇ ਆ, ਪਰ ਉਹਨਾਂ ਨੇ ਵੀ ਜਿਹੜਾ ਉਹ ਮਸਲਾ ਸੀਗਾ ਸਾਰਾ ਕਤਲੇਆਮ ਦਾ, ਉਹ ਜੋ ਬੀਬੀ ਵਜ਼ੀਰ ਵੀ ਰਹੀ ਹੈ, ਸੁਖਬੀਰ ਸਿੰਘ ਬਾਦਲ ਵੀ ਵਜ਼ੀਰ ਰਹੇ ਆ ਸੈਂਟਰ 'ਚ, ਪਰ ਉਹ ਕੁਝ ਕਰ ਨਹੀਂ ਸਕੇ। ਗੁੰਮਰਾਹ ਹਜੇ ਵੀ ਸਿੱਖ ਲੰਮੇ ਸਮੇਂ ਤੱਕ ਹੁੰਦੇ ਰਹੇ। ਦਰਬਾਰ ਸਾਹਿਬ ਵੀ ਮੈਂ ਤਾਂ ਇਹੀ ਸਮਝ ਵੀ ਗੁੰਮਰਾਹ ਹੁੰਦੇ ਰਹੇ ਜਾਂ ਕਰ ਲਏ। ਇਹਨੂੰ ਕਿਵੇਂ ਦੇਖਦੇ ਤੁਸੀਂ ਵੀ 97 ਦੀ ਸਰਕਾਰ ਬਣਾ ਕੇ ਫਿਰ 7 ਤੋਂ 17 ਵੀ ਬਣਾ ਗਏ, ਵੀ ਇੱਥੇ ਵੀ ਸਰਕਾਰ ਬਣਾਈ ਜਾਂਦੇ ਆ, ਉੱਥੇ ਵੀ ਵਜ਼ੀਰੀਆਂ ਮਾਣ ਰਹੇ ਆ?
ਜੇ ਸਹੀ ਅਰਥਾਂ ਦੇ ਵਿੱਚ ਆਪਾਂ ਦੇਖਿਆ ਜਾਈਏ, ਬਾਦਲ ਪਰਿਵਾਰ ਨੇ ਜਿਹੜਾ ਸੱਤਾ ਦਾ ਆਨੰਦ ਮਾਣਿਆ, ਆਪਣੀਆਂ ਸਲਤਨਤਾਂ ਬਣਾਈਆਂ, ਉਹ ਸੱਤਾ ਦਾ ਆਨੰਦ ਤੇ ਸਲਤਨਤਾਂ ਉਹ ਸਿੱਖਾਂ ਨੂੰ ਗੁੰਮਰਾਹ ਕਰਕੇ ਹੀ ਉਹਨਾਂ ਨੇ ਇਸ ਹੱਦ ਤੱਕ ਪਹੁੰਚੇ ਪੰਥ ਦਾ ਮੁਖੱਟਾ ਲੈ ਕੇ। ਤੇ ਕਿੱਡੇ ਅਫਸੋਸ ਦੀ ਗੱਲ ਆ ਸਾਡੀ ਕੌਮ ਨੂੰ, ਜਿਹੜਾ ਸੀਗਾ ਇੱਕ ਪੀੜ੍ਹੀ ਜਾਣ ਬਾਅਦ ਜਿਹੜਾ ਸੀਗਾ 40-45 ਸਾਲਾਂ ਬਾਅਦ ਪਤਾ ਲੱਗਿਆ ਵੀ ਸਾਨੂੰ ਗੁੰਮਰਾਹ ਕਰ ਰਹੀ ਹੈ। ਤੇ ਅਗਲੀ ਵੀ ਕਿੱਡੇ ਅਫਸੋਸ ਦੀ ਗੱਲ ਹੈਗੀ ਆ, ਤੇ ਅਸੀਂ ਕਿਸੇ ਝਾੜੂ ਵਾਲਾ ਆ ਗਿਆ, ਕਿਸੇ ਕੋਈ ਹੋਰ ਆ ਗਿਆ, ਕੋਈ ਭਾਜਪਾ, ਅਸੀਂ ਉਧਰ ਤੁਰੇ ਫਿਰਦੇ ਹੈਗੇ। ਇਹ ਉਦੋਂ ਵੀ ਮੰਦਭਾਗਾ। ਹੁਣ ਤੁਸੀਂ ਦੇਖ ਲਓ, ਅਕਾਲੀ ਦਲ ਬਾਦਲ ਦੀਆਂ ਚੋਣ ਜਲਸਿਆਂ ਦੇ ਵਿੱਚ ਬਹੁਤਿਆਂ ਦੇ ਵਿੱਚ ਅਸੀਂ ਦੇਖਦੇ ਰਹੇ, ਬਾਅਦ ਦੇ ਵਿੱਚ ਵਰਤਾਰਾ ਉਹਨਾਂ ਨੇ ਘਟਾਤਾ ਸੀਗਾ। ਕਾਂਗਰਸ ਵਿਰੁੱਧ ਉਹ ਦਿੱਲੀ ਤੋਂ ਬੀਬੀਆਂ ਲੈ ਕੇ ਆਉਂਦੇ, ਚਿੱਟੀਆਂ ਚੁੰਨੀਆਂ, ਚਿੱਟੇ ਕੱਪੜੇ ਪਵਾ ਕੇ, ਤੇ ਉਹਨਾਂ ਦਾ ਇੱਕ ਅੱਡੇ ਬੋਰਡ ਲਾਇਆ ਹੁੰਦਾ ਅੱਡੇ, ਉਹ ਟਰੱਕਾਂ ਦੇ ਵਿੱਚ ਚਾੜ੍ਹੇ ਹੁੰਦੇ ਆ ਕਿ ਉਹ ਦੰਗਾ ਪੀੜਤ ਆ। ਉਹਨਾਂ ਦਾ ਇਸ ਹੱਦ ਤੱਕ ਉਹ ਜਲੂਸ ਕੱਢਦੇ ਰਹੇ। ਤੇ ਕੀਤਾ ਕਰਨ ਦੇ ਬਜਾਏ ਤਾਂ ਦੂਰਾ ਪ੍ਰੋਫੈਸਰ ਭੁੱਲਰ ਸਾਹਿਬ ਦੇ ਮਸਲੇ ਦੇ ਵਿੱਚ ਕਹਿਤਾ ਸੀ ਅਕਾਲੀ ਦਲ ਬਾਦਲ ਨੇ ਕਿ ਇਹਦੇ ਜੇਲ੍ਹ ਸ਼ਿਫਟ ਨਾ ਕੀਤੇ ਆ, ਪੰਜਾਬ 'ਚ ਜੇਲ੍ਹ ਬਦਲੀ ਹੋਊਗੀ ਤਾਂ ਇੱਥੇ ਪੰਜਾਬ ਨੂੰ ਖਤਰਾ।
ਮਤਲਬ ਜਿਹੜੇ ਦਿਮਾਗੀ ਤੌਰ ਤੇ ਪਰੇਸ਼ਾਨ ਬੰਦਾ ਹੈ, ਜਿਹੜਾ ਇੰਨਾ ਸਮਾਂ ਲਈ ਜੇਲ੍ਹ ਕੱਟ ਗਿਆ, ਜਿਹੜਾ ਸੈਂਸਿਟਿਵ ਬੰਦਾ ਸੀਗਾ, ਜਿਹੜਾ ਮਤਲਬ ਬੱਚਿਆਂ ਨੂੰ ਪੜ੍ਹਾਉਂਦਾ ਸੀ, ਉਹ ਬੰਦੇ ਨੂੰ ਜੋ ਤੁਸੀਂ ਤਬਲੀਗ ਕਰਨਾ ਹੈ, ਉਹਦੇ 'ਚ ਕਹਿੰਦੇ ਵੀ ਭਾਈ ਮਤਲਬ ਖਤਰਾ।
ਕੱਲੀ ਜੇਲ੍ਹ ਤਬਦੀਲ ਕਰਨੀ ਆ, ਉਹਨਾਂ ਨੂੰ ਪੈਰੋਲ ਨਹੀਂ ਜਾਂ ਬਰੀ ਨਹੀਂ ਕਰਨੀ ਜਾਂ ਉਹਨੂੰ ਹਥਿਆਰ ਨਹੀਂ ਦੇਣਾ, ਕੁਛ ਨਹੀਂ।
ਜਾਂ ਉੱਦਾਂ ਨਹੀਂ। ਹਾਂ, ਤੇ ਹੁਣ ਸੁਖਬੀਰ ਸਿੰਘ ਬਾਦਲ ਨੇ ਗਾਣਾ ਵੀ ਗਾਇਆ ਸੀਗਾ ਪਿੱਛੇ ਤੇ ਦੇਖਣ ਮੁਹਾਲੀ ਗਏ ਸੀ ਸਾਡੇ ਬੰਦੀ ਸਿੰਘਾਂ ਨੂੰ ਰਿਹਾ ਕਰੋ।
ਹਾਂ, ਜਿਹੜਾ ਹੁਣ ਤੁਸੀਂ ਦੇਖੋ, ਮੈਡਮ ਹਰਸਿਮਰਤ ਕੌਰ ਦਾ ਬਿਆਨ ਹੈ ਜਿਹੜਾ ਕੱਲ ਪਰਸੋਂ ਲਗਾਤਾਰ ਬੜਾ ਉਹ ਇਹਨਾਂ ਦੇ ਅੰਨ੍ਹੇ ਭਗਤ ਪ੍ਰਚਾਰ ਹੈ ਕੰਗਣਾ ਵਾਲੇ ਮਸਲੇ ਤੇ, ਵੀ ਕੰਗਣਾ ਨੇ ਕਿਤੇ ਇਹ ਕੀ ਕਰ ਰਹੇ ਨੇ ਨਾ, ਸਿੱਖਾਂ ਨਾਲ ਨਾ ਪਹਿਲਾਂ ਇਹ ਸੀ ਨਾ ਹੁਣ ਹੈਗਾ। ਉਹ ਭਾਜਪਾ ਦੇ ਬੁੱਕਲ 'ਚ ਬੈਠਣ ਲਈ ਤਿਲਮਲਾ ਰਹੇ ਨੇ। ਦੂਜੇ ਪਾਸੇ ਭਾਜਪਾ ਨੂੰ ਟੌਟ ਹੀ ਇੰਨੇ ਮਿਲ ਗਏ, ਉਹ ਹੁਣ ਉਹ ਦੇਖ ਰਹੇ ਨੇ ਵੀ ਕਿਹੜਾ ਸਾਨੂੰ ਵਧੀਆ ਹੋਊਗਾ। ਅੱਗੇ ਉਹ ਕਾਂਗਰਸ ਵੇਲੇ ਸੀ ਟੌਟ ਥੋੜੇ ਸੀਗੇ, ਉਦੋਂ ਟੌਟ ਉਹ ਭਾਲਦੇ ਸੀਗੇ, ਉਦੋਂ ਕਿੰਨੇ ਕੁ ਥੋੜੇ ਜਿਹੇ ਸੀਗੇ ਹਨਾ, ਗਿਆਨੀ ਜੈਲ ਸਿੰਘ ਸੀ, ਹੋਰ ਸੀ ਕੋਈ ਬੂਟਾ ਸਿੰਘ ਗ੍ਰਹਿ ਮੰਤਰੀ ਸੀ, ਉਂਗਲਾਂ ਤੇ ਗਿਣਨ ਜੋਗੇ ਸੀ। ਹੁਣ ਤਾਂ ਪਤਾ ਹੀ ਨਹੀਂ ਕਿੰਨੇ ਕੁ ਨੇ। ਹੁਣ ਤਾਂ ਇੱਟਾਂ ਇੱਕ ਦਾ ਹੁੰਦਾ ਵੀ ਇੱਟ ਚੱਕੀ ਤੋਂ ਉਹ ਨਿਕਲਦਾ, ਹੁਣ ਤਾਂ ਇੱਟਾਂ ਚੱਕੀ ਫਿਰਦੇ ਨੇ, ਇੱਟਾਂ ਤੇ ਬੈਠੇ ਨੇ। ਉਹ ਫਿਰ ਹੁਣ ਇਸੇ ਕਰਕੇ ਉਹ ਦੇਖਦੇ ਨੇ ਵੀ ਜੇ ਅਸੀਂ ਸਿੱਖਾਂ ਦੀ ਥੋੜੀ ਗੱਲ ਕਰਾਂਗੇ, ਸਿੱਖਾਂ ਸਾਡੀ ਪੈਂਟ ਜੀ ਬਣੂਗੀ, ਸਿੱਖ ਇਹਦਾ ਇੱਧਰ ਉਹ ਕਰੋ ਤੇ ਫਿਰ ਸਾਨੂੰ ਬੀਜੇਪੀ ਵਾਲੇ ਜਿਹੜੇ ਸੀਗੇ ਨੇੜੇ ਲਾ ਲੈਣਗੇ।
ਜੇ ਆਪਾਂ ਆਲ ਓਵਰ ਗੱਲ ਨੂੰ ਖਤਮ ਦੇ ਵਾਲੇ ਪਾਸੇ ਜਾਈਏ, ਕਿਉਂ ਗੱਲ ਖਤਮ ਉਵੇਂ ਤਾਂ ਨਹੀਂ ਹੋਣੀ, ਕਿਉਂਕਿ ਜਿਹੜਾ ਇਤਿਹਾਸ ਹੈ ਉਹਦੇ ਤੇ ਲਗਾਤਾਰ ਗੱਲ ਹੁੰਦੀ ਰਹਿੰਦੀ ਹੈ, ਕਈ ਪੱਖ ਹੋਰ ਵੀ ਸਾਹਮਣੇ ਆਉਂਦੇ, ਜਿਵੇਂ ਖੋਜ ਚੱਲ ਰਹੀ ਹੈ ਸਾਰੇ ਇਸ ਮਸਲੇ ਤੇ ਵੀ ਜਿਵੇਂ ਪਹਿਲਾਂ 40 ਗੁਰਦੁਆਰੇ ਕਹਿੰਦੇ, ਹੁਣ 125 ਹੋ ਗਏ ਜੀ।
ਹਾਂਜੀ, 125।
ਹਾਂ, ਹੌਲੀ ਹੌਲੀ ਜਿਹੜੀ ਗੱਲ ਅੱਗੇ ਵੱਧ ਰਹੀ ਹੈ, ਹਜੇ ਕਿੰਨੇ ਪੀੜਤ ਹੋਏ, ਕਿੰਨਾ ਨੁਕਸਾਨ ਹੋਇਆ ਤੇ ਵੀ ਕੋਈ ਗੱਲ ਬਾਹਲੀ ਹੋਈ ਨਹੀਂ ਜਾਂ ਲਿਖਿਆ ਨਹੀਂ ਗਿਆ ਜਾਂ ਪੜ੍ਹਿਆ ਨਹੀਂ ਗਿਆ, ਉਸ ਪਾਸੇ ਵੀ ਸਾਡੇ ਵਾਲੇ ਹਜੇ ਓਨੇ ਨਹੀਂ ਹੈਗੇ। ਤਾਂ ਜਿਹੜੀਆਂ ਲਗਭਗ ਆਪਾਂ ਗੱਲ ਕਰੀਏ ਵੀ ਜਿਹੜੀਆਂ ਸਿਆਸੀ ਪਾਰਟੀਆਂ ਹੈਗੀਆਂ, ਮਤਲਬ ਉਹਦਾ ਜਿਹੜੇ ਸਿੱਖਾਂ ਦੇ ਅਹਿਮ ਮਸਲੇ ਹੈਗੇ ਆ, ਉਹਨਾਂ ਨਾਲ ਕੋਈ ਸਰੋਕਾਰ ਨਹੀਂ। ਆਪਾਂ ਇਹੀ ਗੱਲ ਇੱਥੇ ਖਤਮ ਕਰੀਏ, ਮਤਲਬ ਕੋਈ ਸਰਕਾਰ ਆ ਜਾਏ, ਸੈਂਟਰ ਬੀਜੇਪੀ ਕਹਿੰਦੀ ਆ ਵੀ ਅਸੀਂ ਜੀ ਤੁਹਾਡੇ ਨਾਲ ਹੈਗੇ ਆ, ਪਰ ਜਿਹੜੇ ਮਸਲੇ ਹੈਗੇ ਬੰਦੀ ਸਿੰਘਾਂ ਦੇ ਜਾਂ ਸਿੱਖ ਕਤਲੇਆਮ ਦੇ, ਉਹ ਹਜੇ ਉਹਨਾਂ ਨੇ ਕੋਈ ਹੱਲ ਨਹੀਂ ਕੀਤਾ, ਕਿਸੇ ਪਾਸੇ ਨਹੀਂ ਗਈ ਗੱਲ।
ਬਾਦਲ ਕਹਿੰਦੇ ਤਾਂ ਹੁਣ ਗੱਲ ਕਰ ਹੀ ਲਈ ਆਪਾਂ, ਗੱਲ ਛੱਡ ਹੀ ਦਿਓ। ਕੈਪਟਨ ਅਮਰਿੰਦਰ ਸਿੰਘ ਜਿਹੜਾ ਇੱਕ ਵਾਰੀ ਖੁਦ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਾ ਜੀ ਨੂੰ ਜਿਹੜਾ ਪਿਸਤੌਲ ਜਾਂ ਮੇਜਰ ਦੇ ਕੇ ਗਿਆ, ਉਹ ਲਿਖਿਆ ਹੋਇਆ ਇਹਨੇ ਆਪਦੇ, ਹਨਾ, ਸੁਰਖਤ ਉਹ ਤੋਂ ਵੀ ਕੀ ਉਮੀਦ ਸੀਗੀ, ਆਪਾਂ ਦੇਖ ਲਿਆ। ਹੁਣ ਜਦੋਂ ਭਗਵੰਤ ਮਾਨ ਵਰਗਿਆਂ ਦੀ ਤਾਂ ਮੇਰਾ ਖਿਆਲ ਵੀ ਗੱਲ ਹੀ ਨਹੀਂ ਆਪਾਂ ਨੂੰ ਕਰਨੀ ਚਾਹੀਦੀ ਨਾ, ਜਿਹੜੇ ਬੰਦੇ ਚੁਟਕਲੇ ਸੁਣਾ ਕੇ ਤੇ ਇਦਾਂ ਦੇ ਕਰ ਰਹੇ ਨੇ। ਕਿਹੜੇ ਚਿਹਰੇ ਨੇ, ਕਿਹੜੀ ਪਾਰਟੀ ਹੈਗੀ ਜਿਹੜਾ ਤੁਹਾਨੂੰ ਲੱਗਦਾ ਹੈਗਾ ਲੈਂਡ ਸੀਲਿੰਗ ਪਾਲਿਸੀ ਉਹ ਪੰਜਾਬ ਦੇ ਵਿੱਚ ਆਉਂਦੀ ਆ, ਸਰਕਾਰ ਉਹ ਮਤਲਬ ਸੈਂਟਰ ਦੀ ਕੋਈ ਪਾਲਿਸੀ ਆਉਂਦੀ ਆ, ਉਹ ਸਰੈਂਡਰ ਕੀਤਾ ਹੋਇਆ ਕਿ ਜਿਵੇਂ ਮਰਜ਼ੀ ਕਰੋ। ਉਹਨਾਂ ਨੂੰ ਲਾਲ ਬੱਤੀ ਵਾਲੀਆਂ ਤਾਂ ਆਪਦੀ ਸਲਤਨਤ ਚਾਹੀਦੀ ਆ, ਹੋਰ ਕੁਝ ਨਹੀਂ ਹੈਗਾ। ਕੋਈ ਵੀ ਇੱਕ ਪਾਰਟੀ ਜਾਂ ਇੱਕ ਨੁਮਾਇੰਦਾ ਜਿਹੜਾ ਸੰਸਦੀ ਪਾਰਲੀਮੈਂਟ ਚੋਣਾਂ ਦੇ ਵਿੱਚ ਜਿੱਤਿਆ ਤੇ ਜਾਂ ਕਦੇ ਜਿੱਤ ਚ ਰਿਹਾ, ਉਹ ਇੱਕ ਵੀ ਚਿਹਰਾ ਮੈਨੂੰ ਨਹੀਂ ਨਜ਼ਰ ਆਉਂਦਾ ਜਿਹੜਾ ਲੱਗੇ ਵੀ ਪੰਜਾਬ ਲਈ, ਸਿੱਖਾਂ ਲਈ ਜਾਂ ਪੰਜਾਬ ਦੇ ਸਿੱਖਾਂ ਨਾਲ ਹੋ ਰਹੇ ਧੱਕਾਸ਼ਾਹੀ ਦੀ ਗੱਲ ਕਰੂਗਾ ਕਦੇ ਜਾਂ ਕੀਤੀ ਹੋਵੇਗੀ ਕਿਤੇ। ਕਦੇ ਕਦੇ ਸਰਦਾਰ ਮਾਨ ਸਾਹਿਬ ਨੂੰ ਛੱਡ ਕੇ ਹੋਰ ਕੋਈ ਨਹੀਂ ਆਇਆ ਹੈਗਾ।
ਉਹਦੇ ਵੀ ਜਿਵੇਂ ਉਹਨਾਂ ਦੇ ਵੀ ਐਲੀਗੇਸ਼ਨ ਲੱਗਦੇ, ਉਹ ਚੀਜ਼ਾਂ ਤੁਸੀਂ ਕਿਵੇਂ ਦੇਖਦੇ ਹੋ? ਮਾਨ ਸਾਹਿਬ ਬਾਰੇ ਕਿਹਾ ਜਾਂਦਾ ਜੀ ਇਹ ਏਜੰਸੀਆਂ ਦਾ ਬੰਦਾ ਹੈ, ਜਾਂ ਇਹ ਦੇਖੋ ਜੀ ਜੇ ਖਾਲਿਸਤਾਨ ਕੋਈ ਹੋਰ ਕੰਧ ਤੇ ਲਿਖਦੇ ਜਾਂ ਕੋਈ ਨਾਅਰਾ ਲਾ ਦੇ ਤੇ ਪਰਚਾ ਹੋ ਜਾਂਦਾ, ਮਾਨ ਸਾਹਿਬ ਦਾ ਸਰੇਆਮ ਬੋਲ ਰਹੇ ਹੈ, ਉਹ ਚੀਜ਼ਾਂ ਨੂੰ ਤੁਸੀਂ ਕਿਵੇਂ ਦੇਖਦੇ ਹੋਗੇ?
ਦੇਖੋ, ਇਹ ਤਾਂ ਆਪਾਂ ਇਦਾਂ ਦਾ ਨਹੀਂ ਉਹ ਕਰ ਸਕਦੇ ਨਾ, ਵਰਤਾਰੇ ਕਿੰਨੇ ਵਾਪਰੇ ਨੂੰ, ਹਰ ਇੱਕ ਬੰਦੇ ਦਾ ਹਰ ਇੱਕ ਨਜ਼ਰੀਆ ਹੁੰਦਾ।
ਹੂੰ ਹੂੰ ਹੂੰ
ਪਰ ਜਿਵੇਂ ਹੁਣ ਪੁਲਿਸ ਵਾਲੇ ਵੀ ਕੀ ਕਰਦੇ ਨੇ, ਅੱਜ ਕੱਲ੍ਹ ਵਰਤਾਰਾ ਚੱਲਿਆ ਪਿਆ, ਜੇ ਕੋਈ ਨੌਜਵਾਨ ਜਿਹੜਾ ਸੀਗਾ ਫੇਸਬੁੱਕ ਤੇ ਖਾਲਿਸਤਾਨ ਦੀ ਗੱਲ ਕਰਦਾ ਤਾਂ ਉਹਨੂੰ ਕਹਿੰਦੇ ਅਸੀਂ ਤੁਹਾਨੂੰ ਸਮਝਾਉਣਾ, ਸਮਝਾਉਣ ਦੇ ਨਾਂ ਤੇ ਥੋੜਾ ਧਮਕਾਇਆ ਜਾਂਦਾ। ਜਿਹੜੇ ਵੱਡੀ ਉਮਰ ਦੇ ਬੰਦੇ ਨੇ ਉਹਨਾਂ ਨੂੰ ਪਤਾ ਵੀ ਨਾ ਇਹਨਾਂ ਨੇ ਸਮਝਣਾ ਨਾ ਹਟਣਾ, ਹਨਾ, ਉਹਨਾਂ ਨੂੰ ਉਹ ਕਰਦੇ ਨੇ। ਇੱਕ ਗੱਲ ਇਹ ਵੀ ਹੁਣ ਮਾਨ ਵਰਗਿਆਂ ਨੂੰ ਜੇ ਆਪਾਂ ਆਖਾਂਗੇ ਜਾਂ ਕੋਈ ਹੋਰ ਆਪਾਂ ਆਖਾਂਗੇ ਵੀ ਉਹ ਹਟਣਗੇ, ਉਹ ਨਹੀਂ ਹਟਣਗੇ, ਹਨਾ। ਇਹ ਚੀਜ਼ ਹੈਗੀ ਆ। ਉਹਦੇ ਵਿੱਚੋਂ ਇਹ ਲਾ ਲਓ ਵੀ ਉਹ ਪੂਰਾ ਖਾਲਸਾ ਰਾਜ ਦੇ ਉਹਨਾਂ ਦੀ ਕੀ ਵਿਉਂਤਬੰਦੀ ਆ ਜਾਂ ਉਹ ਸੰਸਦੀ ਚੋਣਾਂ ਰਾਹੀਂ ਉਹ ਕਰਦੇ ਨੇ। ਜੇ ਉਹਨਾਂ ਨੂੰ ਸਿਰਫ ਇਹ ਹੈਗਾ ਵੀ ਪਾਰਲੀਮੈਂਟ ਚੋਣਾਂ ਰਾਹੀਂ ਸਾਡਾ ਖਾਲਸਾ ਰਾਜ ਆਊ, ਫਿਰ ਮੈਨੂੰ ਤਾਂ ਨਹੀਂ ਇਹ ਲੱਗਦਾ ਹੈਗਾ। ਫਿਰ ਤਾਂ ਜਦੋਂ ਖਾੜਕੂ ਲਹਿਰ ਸੀ ਤਾਂ ਉਦੋਂ ਦੇਖੋ ਕਿੰਨੇ ਕਿੰਨੇ ਐਮਪੀ ਬਣਦੇ ਰਹੇ, ਕੀ ਉਹ ਕਰਦੇ ਰਹੇ। ਤੇ ਉਹ ਮਾਨ ਸਾਹਿਬ ਜਿੰਨੇ ਵਾਰ ਪਾਰਲੀਮੈਂਟ 'ਚ ਗਏ ਨਾ ਤੇ ਸਿੱਖ ਰਾਜਾ ਸਿੱਖਾਂ ਨਾਲ ਹੋਈਆਂ ਧੱਕੇਸ਼ਾਹੀਆਂ ਦੇ ਵੀ ਕੀ ਰਿਜ਼ਲਟ, ਕੋਈ ਸਾਰਥਕ ਰਿਜ਼ਲਟ ਨਿਕਲਿਆ, ਉਹ ਵੀ ਨਹੀਂ ਕਿਤੇ ਨਜ਼ਰ ਆਇਆ।
ਵੀ ਉਹਨਾਂ ਜੇ ਗੱਲ ਚੱਕੀ ਵੀ ਪਾਰਲੀਮੈਂਟ 'ਚ, ਉਹ ਮਸਲੇ ਹੱਲ ਨਹੀਂ ਹੋਏ।
ਹਾਂ, ਨਹੀਂ ਹੋਏ, ਨਹੀਂ ਹੋਣਗੇ।
ਨਹੀਂ ਹੋਣਗੇ, ਕੋਈ ਉਮੀਦ ਨਹੀਂ ਇਸ ਮਸਲੇ।
ਹਾਂ, ਕਦੇ ਵੀ, ਕਦੇ ਵੀ ਨਹੀਂ ਹੋਣਗੇ।
ਤੇ ਅਖੀਰ 'ਚ ਇਹੀ ਦੱਸੋ ਵੀ ਇਸ ਫਿਰ ਮਸਲੇ 'ਚ ਇਹ ਸਿਸਟਮ ਦੇ ਸੰਸਦੀ ਜਿਹੜਾ ਚੱਕਰ ਹੈਗਾ, ਵੋਟਾਂ ਦਾ ਸਿਸਟਮ ਹੈਗਾ, ਫਿਰ ਸਿੱਖਾਂ, ਕਿਉਂਕਿ ਅੱਜ ਹੁਣ ਤੁਸੀਂ ਦੇਖਿਆ ਹੋਣਾ ਵੀ ਸਾਰਾ ਸਿਸਟਮ ਬਦਲ ਰਿਹਾ ਲਗਾਤਾਰ, ਟੈਕਨੋਲੋਜੀ ਦਾ ਯੁੱਗ ਆ ਗਿਆ, ਹੋਰ ਲੋੜਾਂ ਵਧ ਰਹੀਆਂ, ਆਰਥਿਕ, ਸਮਾਜਿਕ, ਉਹ ਸਾਰਾ ਸਰੋਕਾਰ ਹੈਗੇ ਆ। ਉਹਦੇ 'ਚ ਫਿਰ ਸਿੱਖਾਂ ਨੂੰ ਤੁਹਾਡੀ ਸਮਝ ਮੁਤਾਬਕ ਕਿਸ ਤਰ੍ਹਾਂ ਇੱਥੇ ਜਿਹੜਾ ਆਪਣਾ ਕੰਮ ਚਲਾਈ ਰੱਖਣਾ ਚਾਹੀਦਾ ਜਾਂ ਇਸ ਸਿਸਟਮ 'ਚ ਇਦਾਂ ਹੀ ਰਹਿਣਾ ਚਾਹੀਦਾ ਜਾਂ ਕਿਵੇਂ ਇਨਸਾਫ ਦਾ ਕਿੱਦਾਂ ਰਹੂਗਾ?
ਮੈਨੂੰ ਲੱਗਦਾ ਸਿੱਖ ਸਮਾਜ ਦੇ ਇੱਕ ਹਿੱਸੇ ਦੇ ਵਿੱਚ ਵੀ ਗਿਰਾਵਟ ਆਈ ਹੋਈ ਆ।
ਹੁਣ ਤੁਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਵੇਲੇ ਲਾ ਲਓ, ਉਦੋਂ ਵੀ ਕਿਸੇ ਬੰਦਾ ਕੋਈ ਦੱਸਦਾ ਸੀਗਾ, ਮੈਂਬਰ ਨਾਲ ਰਿਹਾ, ਕਹਿੰਦਾ ਇਹ ਫਲਾਨੀ ਦਾਰੂ ਦੀ ਸ਼ਰਾਬ ਦੀ ਫੈਕਟਰੀ ਤੋਂ ਅਸੀਂ ਡੱਬੇ ਚੱਕਦੇ ਰਹੇ। ਮੈਂ ਕਿਹਾ ਉਹ ਕਾਹਦੇ ਖਾਤਰ? ਵਰਤਾਉਣ ਲਈ। ਹੁਣ ਜੇ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ 'ਚ ਸ਼ਰਾਬ ਵਰਤਾਈ ਜਾਂਦੀ ਆ ਜਾਂ ਕੋਈ ਉਹਨੂੰ ਲੈਂਦਾ, ਜਾਂ ਉਹ ਡੱਬੇ ਫੇਰ ਹੀ ਖਰੀਦੇ ਗਏ ਨਾ, ਜੇ ਕਿਤੇ ਕੋਈ ਨਾ ਕੋਈ ਲੈਂਦਾ ਉਹ, ਹਨਾ? ਫਿਰ ਤੁਸੀਂ ਦੂਜੇ ਪਾਸੇ ਇੱਧਰ ਕੀ ਉਮੀਦ ਰੱਖੋਗੇ ਵੀ ਕੀ ਚੰਗੇ ਬੰਦੇ ਆਉਣਗੇ? ਫਿਰ ਉਹ ਕਰੋੜਾਂ ਅਰਬਾਂ ਰੁਪਏ ਦੀ ਗੇਮ ਹੈਗੀ ਆ। ਹੁਣ ਇੱਕ ਪਾਰਲੀਮੈਂਟ ਦੀ ਉਹ ਕਰਨੀ ਹੋਵੇ, ਇਲੈਕਸ਼ਨ ਲੜਨੀ ਹੋਵੇ ਹਰਸਿਮਰਤ ਦੇ ਮੁਕਾਬਲੇ, ਤੇ ਉੱਥੇ ਕਿਹੜਾ ਸਿੱਖ ਚਿਹਰਾ ਤੁਸੀਂ ਕਿਹੜੀ ਪੰਥਕ ਉਭਾਰ ਲਓਗੇ? ਚੱਲ ਠੀਕ ਆ ਵੀ ਇੰਨਾ ਕੁ ਜ਼ਰੂਰ ਹੈਗਾ ਵੀ ਕੋਈ ਕਦੇ ਨਾ ਕਦੇ ਤੁਹਾਡੀ ਧੱਕੇਸ਼ਾਹੀ ਦੀ ਮਾੜੀ ਮੋਟੀ ਗੱਲ ਜੀ ਹੁੰਦੀ ਰਹਿੰਦੀ ਆ ਤੇ ਉਹ ਖਬਰਾਂ ਖੁਬਰਾਂ ਲੱਗਦੀ, ਇਹ ਤੋਂ ਬਾਅਦ ਤਾਂ ਕੁਛ ਨਹੀਂ ਵੀ ਜੇ ਸਰਕਾਰ ਵੀ ਬਣਾ ਕੇ ਕੀ ਕੱਢ ਲੈਣਗੇ ਸਿੱਖ ਉੱਥੇ?
ਚਲੋ ਠੀਕ, ਧੰਨਵਾਦ।
ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਗੱਲਬਾਤ ਕਰ ਰਹੇ ਸੀਗੇ ਨਵੰਬਰ 1984 ਦੇ ਬਾਰੇ। ਇਹਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦਾ ਜਿਹੜਾ ਹੈਗਾ ਸਾਹਮਣੇ ਇਤਿਹਾਸ, ਸਮੇਂ-ਸਮੇਂ ਤੇ ਜਿਹੜੀ ਇਹਦੀ ਖੋਜ ਚੱਲ ਰਹੀ ਹੈ, ਜੋ ਇਹਦੀ ਫਿਲਾਸਫੀ ਦੀਆਂ ਗੱਲਾਂ, ਸਿੱਖ ਧਰਮ ਦੀ ਫਿਲਾਸਫੀ ਆ, ਜਿਹੜੀਆਂ ਹੋਰ ਧਰਮਾਂ ਦੀ ਫਿਲਾਸਫੀ ਆ, ਜਿਹੜਾ ਸਾਡਾ ਨਜ਼ਰੀਆ ਜੋ ਸਾਨੂੰ ਗੁਰੂ ਸਾਹਿਬ ਸੱਭਿਆਚਾਰ ਦੇ ਕੇ ਹੈ, ਉਹਦੀ ਗੱਲ ਕੀਤੀ ਹੈ। ਤੇ ਜੋ ਸਿਆਸੀ ਜਮਾਤਾਂ ਸੀਗੀਆਂ, ਉਹਨਾਂ ਦਾ ਜਿਹੜਾ ਚਿਹਰਾ ਮੋਹਰਾ ਇਹ ਮਸਲਿਆਂ ਤੇ, ਚਾਹੇ ਦਰਬਾਰ ਸਾਹਿਬ ਤੇ ਹਮਲਾ ਹੋਵੇ, ਚਾਹੇ ਨਵੰਬਰ 1984 ਹੋਵੇ, ਕਤਲੇਆਮ ਸਿੱਖਾਂ ਦਾ, ਉਹ 'ਚ ਨੰਗੀਆਂ ਹੋ ਚੁੱਕੀਆਂ। ਸਾਰਿਆਂ ਦਾ ਬਹੁਤ ਧੰਨਵਾਦ, ਬਹੁਤ ਸ਼ੁਕਰੀਆ।